ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ, 2 ਵਾਲੀ ਚਾਹ ਚੂ ਆਪਾਂ ਪੀ ਲਈ ਤੇ 3 ਵੱਜਣ ਵਾਲੇ ਆ, ਹਜੇ ਵੱਜੇ ਤਾਂ ਨਹੀਂ। ਤੇ ਮੈਂ ਆ ਗਈ ਸੀ ਇੱਧਰ ਤੇ ਜਸ਼ਨ ਦੇ ਡੈਡੀ ਨੇ ਅੱਜ ਛਟੀਆਂ ਖਿੱਚ ਕੇ ਕੱਢ ਕੇ ਰੱਖੀਆਂ ਅੱਜ ਇੰਨੀਆਂ, ਕਿਉਂਕਿ ਭੈਣ ਕੇ ਘਰੇ ਸਿੱਟ ਕੇ ਆਉਣੀਆਂ ਛਟੀਆਂ। ਤੇ ਹੁਣ ਹਰਾ ਵੱਢੀ ਜਾਂਦੇ ਆ, ਬਸ ਮੈਂ ਵੀ ਤੂੜੀ ਤਾੜੀ ਪਾਉਣੀ ਆ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਆਪਾਂ ਆ ਗਏ ਇੱਧਰ ਤੇ ਸਬਜ਼ੀ ਆਪਣੀ ਚੱਲ ਪਈ ਜੀ ਵਧੀਆ। ਗੱਲ ਕਰਨਾ ਵਿੱਚ ਉਹ ਇੱਟ ਸੱਟ ਹੋਈ ਪਈ ਆ। ਤੇ ਬਸ ਹੁਣ ਮੈਥੋਂ ਤਾਂ ਜੀ ਹੁਣ ਆਇਆ ਹੁੰਦਾ ਕੰਮ ਧੰਦਾ ਨਹੀਂ ਲੋਟ ਆਉਂਦਾ ਹਨਾ ਇੱਕ ਜਣੇ ਤੋਂ ਤਾਂ। ਤੇ ਬਸ ਇਹਨਾਂ ਦੀ ਕਿਆਰੀਆਂ ਦੀ ਵੀ ਸਮਾਰਾ ਸਮਾਰੀ ਕਰਨੀ ਆ, ਨਾਲੇ ਤਾਂ ਗੁੱਡ ਪੈ ਜੂਗੀ, ਨਾਲੇ ਕੱਖ ਜੇ ਨਿਕਲ ਜਾਣਗੇ ਸਾਰੇ। ਤੇ ਬਸ ਕਰਾਂਗੇ, ਮੰਮੀ ਨੂੰ ਆ ਜਾਣ ਦੋ ਫਿਰ, ਜੇ ਤਾਂ ਜਸ਼ਨ ਦੇ ਡੈਡੀ ਦਾ ਟਾਈਮ ਲੱਗ ਗਿਆ ਫਿਰ ਤਾਂ ਇਹੀ ਕਰ ਦੇਣਗੇ। ਇਹ ਖੁਰਪੀ ਜੀ ਨਾਲ ਸਾਫ਼ ਕਰਨੇ ਪੈਣਗੇ, ਕੱਖ ਕੱਢਣੇ ਪੈਣਗੇ। ਤੇ ਜਸ਼ਨ ਆਪਣਾ ਇੱਧਰ ਫਿਰਦਾ ਫਿਰਦਾ ਪਤਾ ਨਹੀਂ ਕਿੱਧਰ ਭੱਗ ਗਿਆ, ਉਹ ਖੇਡੀ ਜਾਂਦਾ। ਤੇ ਆਪਾਂ ਦੇਖ ਕੇ ਆਉਣੇ ਅਮਰੂਦ। ਤੇ ਆਪਣੀ ਕਣਕ ਹਜੇ ਤੱਕ ਉੱਗਰੀ ਨਹੀਂ, 8 ਦਿਨ ਹੋ ਗਏ, ਹੁਣ ਨਿਕਲਦੀ ਹੈ ਮਾੜੀ ਮਾੜੀ। ਠੀਕ ਹੈ, ਮਾੜੀ ਮਾੜੀ ਦੀਂਹਦੀ ਹੈ। ਤੜਕੇ ਤੜਕੇ ਰੋਜ਼ ਦੇਖਣ ਲੱਗ ਜਾਂਦੇ ਆ ਇਹ, ਆਖਦੇ ਹਜੇ ਨਿਕਲੀ ਨਹੀਂ, ਹਜੇ ਨਿਕਲੀ ਨਹੀਂ। ਥੋੜੀ ਜਿਹੀ ਸੁਪਰ ਸੀਡਰ ਨਾਲ ਬੀਜੀ ਸੀ ਆਹ ਵਾਲੀ, ਇਹ ਹੌਲੀ ਨਿਕਲਦੀ ਹੈ। ਮਸ਼ੀਨ ਨਾਲ ਜਿਹੜੀ ਬੀਜਦੇ ਆ ਉਹ ਛੇਤੀ ਨਿਕਲ ਆਉਂਦੀ। ਲਓ ਜੀ, ਇਹਨੇ ਤੋਤਿਆਂ ਨੇ ਬੇਰ ਸਿੱਟ ਆਹ ਬੇਰ ਆਖੀ ਨੇ ਅਮਰੂਦ ਸਿੱਟ ਰੱਖਿਆ ਥੱਲੇ। ਤੇ ਆਪਾਂ ਆ ਚੁੱਕੇ ਆ ਇੱਧਰ। ਹੁਣ ਆਪਾਂ ਦੇਖਣਾ ਇਹ ਹੈ ਵੀ ਆਪਣੇ ਕਰਮਾਂ 'ਚ ਕੋਈ ਅਮਰੂਦ ਹੈਗਾ ਕਿ ਹੈ ਨਹੀਂ, ਥਿਆਊਗਾ ਜਾਂ ਨਹੀਂ। Yes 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 yes. ਤੇ ਬਾਕੀ ਜਿਹੜੇ ਜੀ ਸਾਰੇ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਤੁਹਾਡਾ ਸਾਰਿਆਂ ਦਾ ਜਿੰਨਾ ਧੰਨਵਾਦ ਕਰੀਏ ਥੋੜਾ। ਐਂ ਸਪੋਰਟ ਕਰਦੇ ਰਹੋ ਜੀ ਸਾਰੇ ਜਣੇ। ਮੈਂ ਕੋਈ ਅਮਰੂਦ ਭਾਲ ਲਾਂ, ਆਪਾਂ ਤੁਹਾਨੂੰ ਫੇਰ ਮਿਲਦੇ ਆ। ਆਹ ਦੇਖੋ ਜੀ, ਸਬਜ਼ੀ ਆਪਣੀ ਚ ਇੰਨੀ ਇੱਟ ਸੱਟ ਹੋਈ ਪਈ ਹੈ ਤੇ ਸਬਜ਼ੀ ਲਗਭਗ ਸਾਰੀ ਉੱਗਿਆ ਹੀ ਵਧੀਆ ਲੱਗ ਗਈ ਤੇ ਗੰਢੇ ਵਧੀਆ ਲੱਗ ਗਏ, ਜਿਵੇਂ ਛੋਟੇ ਛੋਟੇ ਸੀਗੇ ਫੱਕ ਜੀ ਇਹਨਾਂ ਦੀ ਮਾੜੀ ਮਾੜੀ ਸੀ ਜਮੀ ਸਲਤਾਂ ਜਿਹੀਆਂ। ਤੇ ਮਿਰਚਾਂ ਦੇ ਬੂਝੇ ਤਾਂ ਕਈ ਤਾਂ ਗਏ ਮੱਚ, 3-4 ਹੋ ਗਏ।
ਮਿਰਚਾਂ ਦੇ ਬੂਝੇ ਘਾਸੇ ਜਿਹੇ ਸੀ, ਬਾਹਲੇ ਵਧੀਆ ਹੈ ਨਹੀਂ ਸੀਗੇ। ਐਂ ਵਧੀਆ ਹੋਣ ਨਾ ਫਿਰ ਤਾਂ ਵਧੀਆ ਲੱਗ ਜਾਂਦੇ ਆ। ਤਿੰਨ ਚਾਰ ਹੀ ਰਹਿ ਗਏ, 10 ਸੀ। ਤੇ ਲਓ ਜੀ, ਅਮਰੂਦ ਮੈਨੂੰ ਕੋਈ ਨਹੀਂ ਥਿਆਇਆ, ਕੱਚੇ ਆ ਹਜੇ ਸਾਰੇ, ਹੈ ਹੀ ਨਹੀਂ ਭਾਈ ਅਮਰੂਦ, ਪਕਾਈ ਕਰਕੇ ਆ ਗਏ। ਲਓ ਜੀ, ਜਸ਼ਨ ਦੇ ਡੈਡੀ ਨੇ ਵੀ ਹਰਾ ਲਿਆ ਵੱਢ ਤੇ ਮੈਂ ਤੂੜੀ ਪਾਵਾਂ। ਨੀਰੇ ਚਾਰੇ ਦਾ ਟਾਈਮ, ਉਹੀ ਬਸ ਕੰਮਕਾਰ ਆਪਣੇ ਜੀ। ਆ ਦੇਖੋ ਬੇਰ, ਦੇਖੋ ਆਪਣੀ ਬੇਰੀ ਤੇ ਇਹਦੇ ਆ, ਜੇ ਸਾਰੇ ਪੱਕ ਜਾਣ ਨਾ ਵਧੀਆ, ਫੇਰ ਗੱਲ ਬਣੇ। ਚਲੋ ਜੀ, ਨੀਰੇ ਚਾਰੇ ਦਾ ਕੰਮ ਕਰੀਏ ਆਪਾਂ। ਉਹੀ ਅੱਜ ਨਾ ਹੋਰ ਹੀ ਹੋਇਆ ਪਿਆ ਮੌਸਮ, ਹਵਾ ਜੀ ਚੱਲੀ ਜਾਂਦੀ ਠੰਡੀ ਠੰਡੀ ਤੇ ਬੱਦਲਵਾਈ ਜੀ, ਚੰਗੀ ਤਰ੍ਹਾਂ ਧੁੱਪ ਜੀ ਹੈ ਨੀ ਗੀ। ਜਸ਼ਨ ਆਪਣਾ ਖੇਡ ਰਿਹਾ, ਰੇਤੇ ਨਾਲ ਖੇਡੀ ਜਾਂਦਾ ਜਸ਼ਨ ਆਪਣਾ। ਅੱਜ ਨਹਾਤਾ ਨਹੀਂ, ਕਹਿੰਦਾ ਮੰਮੀ ਖੇਡ ਲੈਣ ਦੇ, ਆਥਣੇ ਨਹਾਊਂਗਾ। ਮੈਂ ਕਿਹਾ ਚੱਲ ਠੀਕ ਹੈ। ਤੇ ਬਸ ਜੀ ਮੈਂ ਵੀ ਨੀਰਾ ਚਾਰਾ ਪਾਉਣੀ ਆ ਤੇ ਉਹੀ ਕੰਮਕਾਰ। ਜਸੂ, ਕੱਲ ਪਾਪੇ ਨੇ ਫੋਨ ਲਾਇਆ ਸੀ ਬੀਬੀ ਨੂੰ? ਲਾਇਆ ਸੀ ਆਥਣੇ, ਪਤਾ ਹੀ ਨਹੀਂ ਗੱਲ ਤੱਕ ਹੋਈ ਆ ਪਾਪੇ ਦੀ, ਪਤਾ ਨਹੀਂ ਆਊਗੀ ਕਿ ਨਹੀਂ ਅੱਜ। ਲਓ ਜੀ, ਪਾ ਲਾ ਮੈਂ ਨੀਰਾ ਚਾਰਾ ਕੇਰਾਂ ਹੁਣ। ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਨੀਰਾ ਚਾਰਾ ਪਾਉਣ। ਜਸ਼ਨ ਦੇ ਡੈਡੀ ਨੇ ਕੁਤਰਤਾ ਸੀਗਾ ਹਰਾ ਤੇ ਨਾਲ ਮੇਰੇ ਰਲਵਾ ਰਹੇ ਸੀਗੇ ਸੰਨੀ, ਸੰਨੀ ਮੈਂ ਰਲਾਤੀ ਸੀਗੀ ਤੇ ਹਰਾ ਰਲਵਾ ਰਹੇ ਸੀ ਨਾਲ, ਤੇ ਮੈਂ ਥੋੜ੍ਹਾ ਜਿਹਾ ਉੱਧਰ ਭੱਗ ਗਈ, ਨਹੀਂ ਤਾਂ ਗੇੜਾ ਛੇੜਾ ਦੇਣ। ਮੈਂ ਕਿਹਾ ਨਾਲੇ ਅਮਰੂਦ ਦੇਖ ਆਉਣਾ, ਪਰ ਅਮਰੂਦ ਮੈਨੂੰ ਕੋਈ ਨਹੀਂ ਆਇਆ। ਹਾਂ, ਤੇ ਲਓ ਜੀ, ਇੱਥੇ ਆਪਾਂ ਨੀਰਾ ਚਾਰਾ ਦਿੱਤਾ ਪਾ ਤੇ ਫਿਰ ਵੀ 15 ਮਿੰਟਾਂ 'ਚ ਨੀਰਾ ਪਾਤਾ ਜੀ ਆਪਾਂ 3:15 ਵਜੇ। ਲਓ ਜੀ, ਆਪਾਂ ਲੱਗ ਗਏ ਪਸ਼ੂ ਬੰਨਣ। ਉਹੀ ਕੰਮ ਜੀ ਹੁੰਦੇ ਆ ਡੇਲੀ ਵਾਲੇ ਜਿਹੜੇ ਕਰੀ ਜਾਂਦੇ ਆ, ਉਹੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ, ਹਨਾ। ਤੁਸੀਂ ਵੀ ਆਖੋਗੇ ਵੀ ਕੁਛ ਨਵਾਂ ਨਹੀਂ ਦਿਖਾਉਂਦੇ ਤੇ ਕਿਤੇ ਜਾਂਦੇ ਨਹੀਂ ਆਉਂਦੇ ਨਹੀਂ, ਹਨਾ, ਘਰੇ ਘਰੇ ਫਿਰਦੇ ਰਹਿੰਦੇ। ਤੇ ਚਲੋ ਜਿਵੇਂ ਕਿ ਹਨਾ ਜੇ ਕੰਮ ਕਾਰ ਕਰਦੇ ਆ, ਤੁਹਾਡੇ ਨਾਲ ਕਰ ਦਿੰਦੇ ਆ ਸ਼ੇਅਰ। ਬਾਕੀ ਕਿਸੇ ਨੂੰ ਚੰਗੇ ਲੱਗਦੇ ਆ, ਕਿਸੇ ਨੂੰ ਨਹੀਂ ਲੱਗਦੇ, ਹਨਾ। ਤੇ ਚਲੋ ਜਿਹਨੂੰ ਵਧੀਆ ਲੱਗਦੇ ਉਹ ਤਾਂ ਫੁੱਲ ਵਾਚ ਕਰ ਲੈਂਦਾ ਵੀਡੀਓ, ਦੇਖ ਲੈਂਦਾ, ਜਿਹਨੂੰ ਨਹੀਂ ਵਧੀਆ ਲੱਗਦੇ ਉਹ ਫਿਰ ਮਾੜੀ ਮੋਟੀ ਦੇਖ ਕੇ ਵੀਡੀਓ ਤੇ ਕੱਟ ਹਨਾ ਛੱਡ ਕੇ ਭੱਜ ਜਾਂਦੇ। ਤੇ ਚਲੋ ਜੀ, ਇੱਥੇ ਆਪਾਂ ਲੱਗ ਗਏ ਪਸ਼ੂ ਬੰਨਣ। ਤੇ ਬਸ ਮੈਂ ਬੂਟ ਰਬੜ ਦੇ ਜੀ ਤੜਕੇ ਪਾ ਲੈਂਦੀ ਹਾਂ, ਉੱਧਰੋਂ ਪਸ਼ੂਆਂ ਦਾ ਕੰਮ ਕਰਦੀ, ਠੀਕ ਹੈ, ਤੇ ਨਾਲੇ ਜਦੋਂ ਸ਼ਾਮ ਨੂੰ ਪਸ਼ੂਆਂ ਦਾ ਕੰਮ ਕਰਦੀ ਹਾਂ ਉਦੋਂ ਪਾ ਲੈਂਦੀ ਹੁੰਦੀ ਹਾਂ। ਤੇ ਇਹ ਵਧੀਆ ਜੀ, ਨਾਲੇ ਤਾਂ ਵੀ ਅੱਡੀਆਂ ਉੱਡੀਆਂ ਸਹੀ ਹੋ ਜਾਣਗੀਆਂ। ਮੇਰੀਆਂ ਨਾ ਅੱਡੀਆਂ ਹੋਰ ਹੀ ਖਰਖਰੀਆਂ ਜਿਹੀਆਂ ਹੋਈਆਂ ਪਈਆਂ, ਤੇ ਮੈਂ ਕਿਹਾ ਜੇ ਨਾ ਹੁਣੇ ਸੰਭਾਲੀਆਂ ਫਿਰ ਜਿਵੇਂ ਗੂੜਾ ਸਿਆਲ ਆ ਜਾਊਗਾ ਤੇ ਵਿਆਈਆਂ ਪਾਟ ਜਾਣਗੀਆਂ, ਤੇ ਫਿਰ ਮੈਂ ਕਿਹਾ ਜੰਮੀ ਲੋਟ ਨਹੀਂ ਆਉਣਾ, ਪੈਰ ਨਹੀਂ ਅੱਡੀਆਂ ਨਹੀਂ ਲੱਗਣੀਆਂ ਥੱਲੇ। ਤੇ ਤਾਂ ਕਰਕੇ ਫਿਰ ਮੈਂ ਬੂਟ ਲਈ ਆਈ, ਮੈਂ ਕਿਹਾ ਵੀ ਚਲੋ ਵੀ ਗੂੜੇ ਸਿਆਲ ਤੋਂ ਪਹਿਲਾਂ ਪਹਿਲਾਂ ਅੱਡੀਆਂ ਵਧੀਆ ਠੀਕ ਹੋ ਜਾਣਗੀਆਂ।
ਤੇ ਲਓ ਜੀ, ਜਸ਼ਨ ਦੇ ਡੈਡੀ ਨੇ ਵੀ ਨਾਲ ਬਣਾ ਤੇ ਪਸ਼ੂ। ਇੱਥੇ ਜਸ਼ਨ ਨੇ ਖਾਲੀ ਦੇ ਵਿੱਚ ਪੈਪ ਲਾਈ ਸੀਗੀ ਤੇ ਕਹਿੰਦਾ ਇੱਥੋਂ ਦੀ ਨਾ ਟਪਾਇਓ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ 5 ਦਾ ਤੇ ਆਪਾਂ ਤਾਂ ਰੱਖਿਆ ਦੁੱਧ ਗਰਮ ਤੇ ਧਾਰਾ ਧੂਰਾ ਮੈਂ ਕੱਢ ਲਈ ਤੇ ਦਾਲ ਸਬਜ਼ੀ ਅੱਜ ਬਣਾਈ ਆਪਾਂ ਦਾਲ ਮੂੰਗੀ ਬਣਾਈ ਹੈ। ਮਸਰੀ ਨਹੀਂ ਲਿਆਂਦੀ ਉਹਦੇ ਵਿੱਚ ਮਿਕਸ ਕਰਕੇ, ਕੱਲੀ ਮੂੰਗੀ ਹੈ ਤੇ ਵਧੀਆ ਬਣਦੀ ਹੈ ਪੀਲੀ ਪੀਲੀ। ਜਦੋਂ ਮਸਰੀ ਪਾ ਦਿੰਦੇ ਹਾਂ ਫਿਰ ਥੋੜ੍ਹੀ ਜਿਹੀ ਲਾਲ ਜਿਹੀ ਬਣਦੀ ਹੈ, ਜਦੋਂ ਕੱਲੀ ਮੂੰਗੀ ਬਣਾਉਣੇ ਫਿਰ ਵਧੀਆ ਪੀਲੀ ਪੀਲੀ ਖੱਟੀ ਖੱਟੀ ਸਬਜ਼ੀ ਬਣਦੀ ਹੈ, ਦਾਲ ਬਣਦੀ ਹੈ, ਸਬਜ਼ੀ ਰੱਖੀ ਨਹੀਂ ਮੂੰਹ ਚੜਿਆ ਨਾ। ਤੇ ਬਸ ਜੀ ਦੁੱਧ ਗਰਮ ਹੋ ਰਿਹਾ ਆਪਣਾ ਤੇ ਬਸ ਫਿਰ ਰੜਕਣੀ ਵਾਲਾ ਦੁੱਧ ਸਾਂਭ ਕੇ ਤੇ ਫਿਰ ਮੈਂ ਆਟਾ ਗੁੰਨੂਗੀ, ਇੰਨੇ ਦੂਜਾ ਕੜੀ ਜਾਊਗਾ। ਤੇ ਅੱਜ ਖੁਸ਼ਦੀਪ ਵੀਰਾ ਜਿਹੜਾ ਆਪਣੇ ਨਾਲ ਐਡ ਆ, ਆਪਣੇ ਸਬਸਕ੍ਰਾਈਬਰ ਆ, ਉਹਨਾਂ ਨੇ ਇੰਸਟਾਗ੍ਰਾਮ 'ਤੇ ਮੈਨੂੰ ਵੀਡੀਓ ਭੇਜੀ। ਉਹਨਾਂ ਦੀ ਮੰਮੀ ਆਪਣੀ ਵੀਡੀਓ ਦੇਖੀ ਜਾਂਦੀ ਹੈ ਤੇ ਉਹਨਾਂ ਨੇ ਵੀਡੀਓ ਬਣਾ ਕੇ ਮੈਨੂੰ ਭੇਜੀ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਵੀ ਭੈਣ ਮੇਰੀ ਵੀਡੀਓ ਦੇਖ ਰਹੀ ਸੀਗੀ। ਤੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਜੀ, ਹੈ ਨਾ, ਜਿੰਨੇ ਵੀ 1600 ਸਬਸਕ੍ਰਾਈਬਰ ਆਪਣੇ ਹੋਏ ਆ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਹੈ ਨਾ। ਤੇ ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਵੀਰੇ ਨੇ ਭੇਜੀ ਨਾ ਵੀਡੀਓ ਵੀ, ਕਹਿੰਦੇ ਤੇ ਮੰਮੀ ਦੇਖੀ ਜਾਂਦੇ ਆ, ਕਹਿੰਦੇ ਜਿਹੜੀ ਤੁਹਾਡੀ ਅੱਜ ਵਾਲੀ ਵੀਡੀਓ ਆ ਕੋਈ ਜਿਹਦੇ ਵਿੱਚ ਕੋਟੀਆਂ ਸਵਾਟਰਾਂ ਲਿਆਂਦੀਆਂ ਉਹ ਦੇਖੀ ਜਾਂਦੇ ਆ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਹੌਲੀ ਹੌਲੀ ਕੋਈ ਨਹੀਂ ਜੀ, ਹੌਲੀ ਹੌਲੀ ਆਪਣੇ ਸਬਸਕ੍ਰਾਈਬਰ ਵਧਣਗੇ, ਕੋਈ ਨਹੀਂ, ਆਪਾਂ ਹੌਲੀ ਹੌਲੀ ਵੀ ਹੌਲੀ ਹੌਲੀ ਸਟੈਪ ਬਾਏ ਸਟੈਪ ਆਪਣੇ ਸਬਸਕ੍ਰਾਈਬਰ ਵਧਣਗੇ ਤਾਂ ਆਪਾਂ ਥੋੜ੍ਹੀ ਥੋੜ੍ਹੀ ਸਟੈਪ ਬਾਏ ਸਟੈਪ ਗਾਂਹ ਵਧੀ ਜਾਵਾਂਗੇ, ਹੈ ਨਾ। ਤੇ ਬਾਕੀ ਕਮੈਂਟ ਆਏ, ਕਹਿੰਦੇ ਮੰਮੀ ਤੁਹਾਡੀ ਮੰਮੀ ਕਿਤੇ ਰੁੱਸ ਕੇ ਤਾਂ ਨਹੀਂ ਗਈ? ਰੁੱਸ ਕੇ ਤਾਂ ਨਹੀਂ ਗਈ ਜੀ, ਰੁੱਸ ਕੇ ਕਾਹਨੂੰ ਗਈ ਆ। ਤੇ ਮੰਮੀ ਸਾਡੇ ਆਈ ਆ, ਜਦੋਂ ਪਿੰਡ ਜਾਂਦੇ ਆ ਫਿਰ 10-15 ਦਿਨ ਮੁੜਦੇ ਨਹੀਂ ਗੇ। ਮੈਂ ਇੱਥੋਂ ਨਹੀਂ ਆਏ, ਜੇ ਮੈਂ ਵੀ ਵਗ ਜਾ ਨਾ, ਮੈਨੂੰ ਆਏ ਚੌਥੇ ਪੰਜਵੇਂ ਦਿਨ ਆਏ ਹੋ ਜਾਂਦਾ ਵੀ ਉਹ ਕਿਹੜਾ ਟਾਈਮ ਆ ਜਿਹੜੇ ਟਾਈਮ ਆਪਦੇ ਘਰੇ ਵਗ ਜਾਈਏ, ਹੈ ਨਾ, ਵੀ ਮੋਹ ਜਿਹਾ ਪੈ ਜਾਂਦਾ ਘਰੇ ਫਿਰ ਵੀ। ਤੇ ਸਾਡੇ ਮੰਮੀ ਨਹੀਂ, ਮੰਮੀ ਬੇਫਿਕਰੇ ਜਿਹੇ ਪਤਾ ਨਹੀਂ ਕਿਵੇਂ ਆ ਕਿ ਜਾ ਕੇ ਬਸ ਜੀਅ ਲਾ ਲੈਂਦੇ ਆ, ਬਹਿ ਜਾਂਦੇ ਜਾ ਕੇ, ਇੰਨਾ ਫਿਕਰ ਜਿਹਾ ਨਹੀਂ ਕਰਦੇ ਘਰ ਦਾ। ਪਤਾ ਨਹੀਂ ਵੀ ਐਂ ਹੋ ਜਾਂਦਾ ਵੀ ਮਗਰੋਂ ਸਰਦਾ ਵਧੀਆ ਵੀ ਚਲੋ ਕੰਮ ਕਾਰ ਕਰੀ ਜਾਂਦੇ ਫਿਰ ਵੀ, ਪਰ ਨਹੀਂ ਸਾਡੇ ਮੰਮੀ ਤਾਂ ਬਸ ਪੱਕਾ ਜੀਅ ਲਾ ਲੈਂਦੇ ਜਾ ਕੇ। ਤੇ ਦੇਖੋ ਭਾਈ ਹੁਣ ਕਦੋਂ ਆਉਣਗੇ। ਤੇ ਬਸ ਜੀ ਆਈਂ ਚੱਲੀ ਜਾਂਦਾ ਕੰਮ ਕਾਰ। ਬਸ ਅੱਜ ਤਾਂ ਥੋੜ੍ਹਾ ਜਿਹਾ ਬਸ ਮੈਂ ਸੁਨੇਹਾ ਹੀ ਲੱਗ ਜਾਂਦੀ ਹੁੰਦੀ ਹਾਂ 2 ਵਾਲੀ ਚਾਹ ਪੀਣ ਤੋਂ ਬਾਅਦ ਬਸ ਕੰਮ ਧੰਦੇ ਕਰਨ, ਤੇ ਫਿਰ ਵਧੀਆ ਟਾਈਮ ਨਾਲ ਨਿਬੜ ਜਾਂਦਾ। ਤੇ ਹੁਣ ਆਪਾਂ ਕਰ ਰਹੇ ਹਾਂ ਦੁੱਧ ਗਰਮ ਤੇ ਮੈਂ ਹੋਰ ਲਾਵਾਂ ਛਟੀਆਂ। ਜਸ਼ਨ ਆਪਣਾ ਖੇਡੀ ਜਾਂਦਾ ਹਜੇ, ਤੜਕੇ ਦਾ ਹਜੇ ਨਹੀਂ ਨਹਾਤਾ ਉਹ।
ਤੜਕੇ ਦਾ ਉਵੇਂ ਫਿਰਦਾ। ਮੈਂ ਹੁਣ ਆਖਿਆ ਸੀ ਨਹਾ ਲਾ, ਮੰਮੀ ਨਹਾ ਲੂੰਗਾ, ਹਜੇ ਥੋੜਾ ਜਿਹਾ ਹੋਰ ਖੇਡਣਾ ਸੀ। ਮੈਂ ਕਿਹਾ ਤੂੰ ਅੱਜ ਸਾਰਾ ਦਿਨ ਖੇਡ ਕੇ ਨਹੀਂ ਡੱਕਿਆ। ਜਿੱਦਾਂ ਸਕੂਲ ਜਾਂਦਾ ਉਦੋਂ ਤਾਂ ਵਧੀਆ ਫਿਰ ਤੜਕੇ ਨਹਾ ਲੈਂਦਾ ਹਨਾ। ਤੇ ਅੱਜ ਮੈਂ ਤਾਂ ਜਸ਼ਨ ਨੂੰ ਆਖਿਆ, ਮੈਂ ਕਿਹਾ ਜਸ਼ਨ ਤੂੰ ਘਰੇ ਨਹੀਂ ਲੋਟ ਆਉਂਦਾ, ਸਕੂਲ ਵਧੀਆ ਜਾਣਾ ਨਾ ਜਾਣਾ ਸਮਝ ਆਉਂਦਾ, ਘਰੇ ਤਾਂ ਅੱਜ ਬਾਹਲਾ ਖਲਿਆਰਾ ਪਾਉਂਦਾ, ਜਿਵੇਂ ਐਡਾ ਸਾਰਾ ਹੋ ਗਿਆ ਪਤਾ ਨਹੀਂ, ਫੇਰ ਵੀ ਖਲਿਆਰਾ ਜੀ ਪਾਈ ਜਾਂਦਾ, ਕਦੇ ਕੋਈ ਚੀਜ਼ ਕੱਢ ਲਈ, ਕਦੇ ਕੋਈ ਕੱਢ ਲਈ, ਫਿਰ ਉਹ ਕੱਢ ਕੇ ਜਿੱਥੋਂ ਕੱਢਦਾ ਚੀਜ਼ ਉੱਥੇ ਨਹੀਂ ਧਰਦਾ, ਉੱਥੇ ਸੁੱਟ ਦਿੰਦਾ ਬਾਹਰ। ਤੇ ਐਂ ਹੁੰਦੇ ਆ ਜੀ ਜਵਾਕਾਂ ਦੇ ਕੰਮ। ਤੜਕੇ ਨਹਾ ਲੈਂਦਾ, ਫਿਰ ਆਥਣੇ ਦੋ ਵਾਰੀ ਨਹਾਉਂਦਾ ਸਾਡਾ ਜਸ਼ਨ ਜੀ ਹਜੇ ਵੀ। ਆਂਦਾ ਮੰਮੀ ਮੈਨੂੰ ਨਾ ਆਥਣੇ ਆਏ ਪਈ ਦਾ ਨਹੀਂ ਅਲਕਤ ਜੀ ਆਉਂਦੀ ਹੈ। ਤੇ ਤਾਂ ਹੀ ਹੁਣ ਜਮਾਂ ਪੈਣ ਵੇਲੇ ਨਹਾਊਗਾ, ਹਜੇ ਹੋਰ ਨਹੀਂ ਨਹਾਉਂਦਾ, ਅੱਧਾ ਘੰਟਾ ਹੀ ਫਿਰਦਾ ਰਹੂਗਾ। ਤੇ ਸੇਕ ਲੱਗ ਗਿਆ ਉਂਗਲ ਤੇ। ਚਲੋ ਜੀ ਕਰੀਏ ਕੰਮ ਧੰਦਾ, ਕਰੀ ਸਰੂ। ਤੇ ਪਲੀਜ਼ ਸਾਰੇ ਜਣੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਵਧੀਆ ਲੱਗਦੀ ਹੈ ਸ਼ੇਅਰ ਕਰ ਦਿਆ ਕਰੋ ਹਨਾ, ਜੇ ਨਹੀਂ ਵਧੀਆ ਲੱਗਦੀ ਨਾ ਕਰਿਆ ਕਰੋ, ਧੱਕਾ ਥੋੜ੍ਹੀ ਹੈ। ਚਲੋ ਜੀ ਫੇਰ ਮਿਲਾਂਗੇ ਆਪਾਂ।
ਪਰਾਲੀ ਨਾਲ ਅੱਗ ਵਧੀਆ ਮੱਚ ਪਈ ਸੀ।
ਲਓ ਜੀ 6:45 ਹੋ ਗਏ ਤੇ ਕੰਮ ਧੰਦਾ ਆਪਣਾ ਨਿਬੇੜ ਲਿਆ ਆਪਾਂ ਸਾਰਾ A to Z। ਤੇ ਪੰਜਾਬ 'ਚ ਠੰਡ ਜ਼ਿਆਦਾ ਹੋਊਗੀ ਜੀ। ਮੈਂ ਕਈ ਜਿਵੇਂ ਭੈਣਾਂ ਦੇ ਵਲੌਗ ਦੇਖਦੀ ਆ ਤੇ ਭੈਣਾਂ ਸ਼ਾਲ, ਟੋਪੀਆਂ, ਤੇ ਸਾਡੇ ਤਾਂ ਨਹੀਂ ਹਜੇ ਪਤਾ ਲੱਗਦਾ। ਮੈਂ ਤਾਂ ਤੜਕੇ ਵੀ ਜਦੋਂ ਉੱਠਦੀ ਹਾਂ ਉਦੋਂ ਵੀ ਨਹੀਂ ਕੁਛ ਲੈਂਦੀ, ਉੱਤੇ ਚੁੰਨੀ ਹੁੰਦੀ ਹੈ ਤੇ ਕੋਈ ਠੰਡ ਜਿਹੀ ਨਹੀਂ ਮਹਿਸੂਸ ਹੁੰਦੀ ਨਾ ਹੱਥ ਨੇ। ਤੇ ਪਤਾ ਨਹੀਂ ਵੀ ਪੰਜਾਬ 'ਚ ਇੱਧਰ ਠੰਡ ਜ਼ਿਆਦਾ ਆ, ਹੈ ਨਾ, ਪਾਣੀ ਤਾਂ ਹੋਣੇ ਕਰਕੇ ਹੋ ਸਕਦਾ ਠੰਡ ਹੋਵੇ ਜ਼ਿਆਦਾ। ਤੇ ਹਜੇ ਉਹ ਇੰਨੀ ਖਾਸ ਤਾਂ ਹੈ ਨਹੀਂ ਠੰਡ ਸਾਨੂੰ, ਸਾਡੇ ਅਸੀਂ ਤਾਂ ਪੱਖਾ ਛੱਡ ਕੇ ਪੈਂਦੇ ਹੁੰਦੇ ਹਾਂ। ਊਂ ਤਾਂ ਅਗਰ ਜਾ ਕੰਬਲ ਕੱਢ ਰੱਖਿਆ ਫਿਰ ਪੱਖਾ ਚੱਲੀ ਜਾਂਦਾ ਮਾੜਾ ਮਾੜਾ, ਮੱਛਰ ਹੁੰਦਾ ਤਾਂ ਕਰਕੇ। ਤੇ 6:45 ਹੋ ਗਏ ਜੀ, ਕੰਮ ਆਪਣਾ ਸਾਰਾ ਨਿਬੜ ਗਿਆ। ਤੇ ਮੰਮੀ ਦਾ ਫੋਨ ਆਇਆ ਸੀ, ਮੰਮੀ ਆਉਣਗੇ ਸਵੇਰੇ, ਜਾਣੀ ਕਿ ਸੋਮਵਾਰ ਨੂੰ। ਤੇ ਹਜੇ ਸ਼ਾਮ ਸੋਮਵਾਰ ਨੂੰ ਵੀ ਸ਼ਾਮ ਨੂੰ ਆਉਣਗੇ, ਜਮਾਂ ਲੇਟ, ਸਾਰਾ ਦਿਨ ਢਲ ਗਿਆ ਜਦੋਂ। ਤੇ ਚਲੋ ਜੀ, ਇਸੇ ਦੇ ਨਾਲ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਜੀ ਇੱਥੇ ਐਂਡ। ਤੇ ਚੰਗੀ ਤਰ੍ਹਾਂ ਤਾਂ ਨਹੀਂ ਬਣ ਪਾਉਂਦੀ ਜੀ, ਕੰਮ ਕੁੰਮ ਸ਼ੇਅਰ ਨਹੀਂ ਹੁੰਦੇ ਹੈ ਨਾ ਕਰਦੇ, ਤੇ ਕਿਉਂਕਿ ਦਵਾ ਦਵ ਭੱਜ ਨੱਸ ਕੇ ਕੰਮ ਕਰਦੇ ਹਾਂ। ਕੁਛ ਜਸ਼ਨ ਆਪਣਾ ਘਰੇ ਨਹੀਂ ਹੁੰਦਾ ਅੱਜ, ਜਸ਼ਨ ਦੇ ਡੈਡੀ ਵੀ ਨਹੀਂ ਹੁੰਦੇ, ਕਿਉਂਕਿ ਕਣਕ ਬੀਜੀ ਆ, ਫਿਰ ਵੱਟਾਂ ਵੁੱਟਾਂ ਪਾਈਆਂ ਉਹਨਾਂ ਨੇ, ਫਿਰ ਵੱਟਾਂ ਦੇ ਮੱਥੇ ਮੁੱਥੇ ਬੰਨੇ, ਤੇ ਫਿਰ ਜਿਹੜੀ ਕਣਕ ਬੀਜੀ ਸੀ ਵੀ ਜਿਹੜੀਆਂ ਚੁੰਡਾਂ ਗੁੱਡਦੇ ਹੁੰਦੇ ਆ, ਫਿਰ ਉਹ ਗੁੱਡੀਆਂ। ਬਸ ਜੀ ਲੋਕ ਕੰਮ ਲੋਟ ਹੀ ਨਹੀਂ ਆਉਂਦਾ। ਅੱਜ ਭੈਣ ਕੇ ਛਟੀਆਂ ਸਿੱਟਣ ਗਏ ਸੀਗੇ, ਛਟੀਆਂ ਸਿੱਟਿਆ ਰੇੜਾ ਭਰ ਕੇ, ਤੇ ਬਸ ਆਈਂ ਚੱਲੀ ਜਾਂਦਾ ਜੀ ਕੰਮ। ਤੇ ਬਾਕੀ ਜੀ ਚਲੋ ਇਸ ਦੇ ਨਾਲ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਜੀ ਇੱਥੇ ਐਂਡ। ਜਿਹੜੇ ਪਹਿਲੀ ਵਾਰ ਸਾਡੇ ਚੈਨਲ ਤੇ ਹੁੰਦੇ ਆ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਪਰ ਮੈਨੂੰ ਲੱਗਦਾ ਨਹੀਂ ਵੀ ਜਿਹੜੇ ਦੇਖਦੇ ਆ ਵੀ ਆਪਣੀ ਐਂਡ ਤੱਕ ਵੀਡੀਓ ਵਾਚ ਕਰਦੇ ਆ, ਕੋਈ ਕਰਦੇ ਆ, ਗਿਣਵੇਂ ਜਣੇ 10-15 ਜਣੇ ਜਿਹੜੇ ਸ਼ਾਇਦ ਐਂਡ ਤੱਕ ਦੇਖਦੇ ਹੋਣਗੇ। ਚਲੋ ਚਲੋ ਜੀ, ਇਸ ਦੇ ਨਾਲ ਕਰਦੇ ਆ ਵੀਡੀਓ the and. ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ ਤੇ ਗੁੱਡ ਨਾਈਟ।